ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਕਰੀ ਕਲਾਂ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਖਾਸ ਕਰਕੇ ਵੱਛੀਆਂ ਦੀਆਂ। ਪਹਿਲਾਂ ਵੀ ਆਪਾਂ ਇਸ ਘਰੋਂ ਇੱਕ ਵੀਡੀਓ ਅਪਲੋਡ ਕੀਤੀ ਸੀ, ਅੱਜ ਦੂਜੀ ਆ ਜੀ। ਅੱਜ ਵੀ ਦੋ ਵੱਛੀਆਂ ਹੀ ਸੇਲ ਨੇ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾ ਬਾਈ ਜੀ ਗੁਰਪ੍ਰੀਤ ਸਿੰਘ, ਪਿੰਡ ਕੋਕਰੀ ਕਲਾਂ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਛਿਹੱਤਰ ਪੰਜ ਉਨੱਤੀ ਅਠਾਹਠ ਤਿੰਨ ਸਤੱਤਰ ਜੀ।
ਠੀਕ ਹੈ, ਜਿਹੜੀ ਪਹਿਲਾਂ ਵੱਛੀਆਂ ਦੀ ਵੀਡੀਓ ਪਾਈ ਵਗ ਗਿਆ ਮਾਲ ਜੀ?
ਹਾਂਜੀ ਬਾਈ, ਉਹਦੀ ਵਗ ਗਿਆ ਜੀ।
ਠੀਕ ਹੈ ਜੀ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ। ਉਮਰ ਕਿੰਨੀ ਆ ਬਾਈ ਇਹਦੀ?
ਇਹ ਬਾਈ ਜੀ ਦੋ ਦੰਦ ਆ ਜੀ ਵੱਛੀ।
ਮੂੰਹ ਤੋਂ ਦੋ ਦੰਦ ਆ ਜੀ।
ਹਾਂਜੀ।
ਠੀਕ ਆ ਬਾਈ, ਮੂੰਹ ਤੋਂ ਦੋ ਦੰਦ ਆ ਜੀ।
ਤੇ
ਏ ਆਈ ਵਗੈਰਾ ਤਾਂ ਨਹੀਂ ਹੋਈ ਜੀ?
ਨਹੀਂ ਬਾਈ ਜੀ ਹੋਈ ਨਹੀਂ।
ਠੀਕ ਆ ਜੀ। ਮਦਰ ਮਿਲਕ ਰਿਕਾਰਡ ਬਾਈ ਇਹਦਾ ਪਤਾ ਨਹੀਂ, ਸੀਮਨ ਦਾ ਵੀ ਨਹੀਂ ਪਤਾ ਜੀ ਕਿਹੜੇ ਦੀ ਆ।
ਨਹੀਂ ਪਤਾ ਬਾਈ। ਨਹੀਂ ਨਹੀਂ ਜੀ, ਉਹ ਚੰਗੇ ਸੀਮਨ ਦੇ ਆ ਜੀ, ਉਹ ਦੱਸਦੇ ਸੀ ਉਹ ਆਪਣੇ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰ। ਮੂੰਹ ਤੋਂ ਦੋ ਦੰਦ ਆ, ਬਾਈ ਕਹਿੰਦਾ ਮਦਰ ਮਿਲਕ ਰਿਕਾਰਡ ਪਤਾ ਨਹੀਂ ਕਿਉਂਕਿ ਘਰੇਲੂ ਲੈ ਕੇ ਆਂਦੀ ਹੈ ਜੀ। ਸੋਹਣੀ ਫੇਸ ਕੁਆਲਿਟੀ ਆ, ਕੱਦ ਕਾਠ ਚੰਗਾ। ਏ ਆਈ ਬਾਈ ਕਹਿੰਦਾ ਨਹੀਂ ਹੋਈ। ਝੋਲੀ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਨੇ ਆ ਜੀ, ਦੇਖ ਸਕਦੇ ਹੋ ਝੋਲੀ ਬਹੁਤ ਸੋਹਣੀ ਆ, ਚਾਰ ਹੀ ਥਣ ਗੈਪ ਤੇ ਲੱਗੇ ਵੇ ਆ, ਕੋਈ ਫੋਟ ਨਹੀਂ, ਸ਼ਾਂਖ ਨਹੀਂ। ਚੰਗੀ ਸੇਵਾ ਗੌਰ ਹੋ ਜੇ ਹੋਰ ਕਰਮ ਵਾਲੀ ਨੇ ਛੇ ਮਹੀਨਿਆਂ ਨੂੰ ਟੀਕਾ ਲੈ ਲੈਣਾ ਜੀ। ਬਾਕੀ ਕੱਦ ਕਾਠ ਚੰਗਾ, ਚੰਗੇ ਸੀਮਨ ਦੀ ਰਿਕਾਰਡ ਤਾਂ ਬਾਈ ਕੋਲ ਹੈ ਨਹੀਂਗਾ, ਪਰ ਦੇਖਣ ਤੋਂ ਪਤਾ ਲੱਗਦਾ ਕਿ ਸੀਮਨ ਚੰਗੇ ਦੀ ਆ ਜੀ। ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਬੰਨ ਲਈ ਵੀਰ, ਥੋੜਾ ਜਿਹਾ ਬੱਚੇ ਆ ਜੀ, ਛਾਲਾਂ ਮਾਰਦੇ ਆ। ਕੱਦ ਕਾਠ ਚੰਗਾ। ਬਾਕੀ ਬਰੀਡ ਦਾ ਅੰਦਾਜ਼ਾ ਤੁਸੀਂ ਆਪ ਲਾ ਲਿਓ, ਕਿਉਂਕਿ ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਉਹਨਾਂ ਨੂੰ ਇਹ ਚੀਜ਼ ਦੀ ਨੌਲੇਜ ਜ਼ਿਆਦਾ ਹੋਊਗੀ। ਰੀੜ੍ਹ ਦੀ ਹੱਡੀ ਬਿਲਕੁਲ ਸਟੇਟ ਆ ਜੀ, ਦੇਖ ਸਕਦੇ ਹੋ ਤੁਸੀਂ। ਥਣ ਸੋਹਣਾ ਗੁਲਾਬੀ ਲੱਗਿਆ ਵਾ, ਕੋਈ ਫੋਟ ਨਹੀਂ, ਸ਼ਾਂਖ ਨਹੀਂ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ ਜੀ ਤੇਰਾਂ ਹਜ਼ਾਰ ਰੁਪਏ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ ਕਰ ਦੇਂਗੇ।
ਠੀਕ ਹੈ, ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ ਤੇਰਾਂ ਹਜ਼ਾਰ ਰੁਪਿਆ।
ਬਾਕੀ ਕੋਈ ਬਾਈ ਫੋਟ ਨਹੀਂ, ਛਾਂਗ ਨਹੀਂ, ਖਾਸ ਥਾਂ ਝੋਲੀ ਬਹੁਤ ਚੰਗੀ।
ਸਹੀ ਗੱਲ ਹੈ, ਝੋਲੀ ਤੁਹਾਨੂੰ ਦਿਖਾਈ ਦਿੱਤੀ ਹੈ, ਚੰਗੀ ਹੈ। ਬਾਕੀ ਠੰਡੀ ਸੀਲ ਆ ਜੀ, ਫੋਟ ਨਹੀਂ, ਸ਼ਾਂਖ ਨਹੀਂ ਕੋਈ। ਤੇਰਾਂ ਹਜ਼ਾਰ ਜਮਾ ਜਾਇਜ਼ ਮੁੱਲ ਆ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ, ਇਹਦੀ ਕਿੰਨੀ ਉਮਰ ਆ ਜੀ?
ਇਹ ਬਾਈ ਜੀ ਸੱਤ ਕੁ ਮਹੀਨੇ ਉਮਰ ਹੈ ਜੀ ਇਹਦੀ।
ਸੱਤ ਕੇ। ਇਹਦਾ ਵੀ ਰਿਕਾਰਡ ਪਤਾ ਕਿ ਨਹੀਂ ਪਤਾ?
ਨਹੀਂ ਪਤਾ ਬਾਈ।
ਨਹੀਂ ਪਤਾ ਜੀ। ਤੋਰ ਕੇ ਦਿਖਾ ਦੇ ਵੀਰ। ਸੋਹਣੀ ਫੇਸ ਕੁਆਲਿਟੀ ਆ, ਰਿਕਾਰਡ ਬਾਈ ਕਹਿੰਦਾ ਇਹਦਾ ਵੀ ਨਹੀਂ ਪਤਾ, ਪਰ ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਬੱਚਾ ਹੀ ਆ ਜੀ ਹਜੇ, ਸੱਤ ਕੁ ਮਹੀਨੇ ਉਮਰ ਆ। ਮਦਰ ਮਿਲਕ ਰਿਕਾਰਡ ਵੀ ਚੰਗਾ ਹੀ ਹੋਊਗਾ ਬਾਈ, ਘਰੇਲੂ ਲੈ ਕੇ ਆਉਂਦਾ ਜੀ। ਬਾਕੀ ਥਣਾ ਝੋਲੀ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਸੋਹਣੀ ਝੋਲੀ ਆ ਕਰਮ ਵਾਲੀ ਦੀ।
ਇਹ ਬਾਈ ਫੋਟ ਆਈ ਹੈ।
ਇਹਦੇ ਮਾੜੀ ਜੀ ਫੁੱਟ ਹੈਗੀ ਆ ਜੀ, ਥੋੜਾ ਜਿਹਾ ਬੱਚਾ ਜੀ ਛਾਲਾਂ ਮਾਰਦਾ।
ਹਾਂਜੀ ਬਾਈ।
ਇੱਕ ਫੁੱਟ ਆ ਬਾਈ ਦੱਸਦਾ ਗਾ, ਆਪਾਂ ਚੈੱਕ ਕਰਵਾ ਦਿੰਨੇ ਆ ਜੀ। ਹੈਗੀ ਆ ਜੀ ਮਾੜੀ ਜੀ ਆ, ਥਣ ਦੇ ਨਾਲ ਬੇਮਲੂਮੀ ਜੀ, ਪਰ ਥਣਾ ਥਣ ਦੇ ਸਾਈਜ਼ ਨਾਲੋਂ ਬਹੁਤ ਜ਼ਿਆਦਾ ਛੋਟੀ ਆ ਜੀ। ਮਾੜੀ ਜੀ ਬੂਬੀ ਜੀ ਕਹਿ ਸਕਦੇ ਆ ਆਪਾਂ, ਪਰ ਰੰਗ ਰੂਪ ਦੀ ਤੇ ਬਰੀਡ ਵਾਈਜ਼ ਕਰਮ ਵਾਲੀ ਚੰਗੀ ਆ। ਮੂੰਹ ਤੋਂ ਖੀਰੀ ਖੀਰੀ ਆ ਨਾ ਜੀ?
ਹਾਂਜੀ ਖੀਰੀ ਆ ਬਾਈ, ਲੈ ਪੱਟ ਕੇ ਦਿਖਾ ਦੇ ਜੀ।
ਸੱਤ ਮਹੀਨੇ ਉਮਰ ਆ ਜੀ। ਪੱਟ ਕੇ ਦਿਖਾ ਦਿੰਨੇ ਆ। ਬਾਈ ਕਹਿੰਦਾ ਲਓ ਜੀ, ਚੈੱਕ ਕਰ ਲਓ।
ਪਿਓਰ।
ਇਹਦਾ ਮੁੱਲ ਬਾਈ?
ਇਹਦਾ ਮੁੱਲ ਵੀ ਤੇਰਾਂ ਹਜ਼ਾਰ ਰੁਪਏ ਜੀ।
ਜੇ ਜੋੜਾ ਲੈ ਲੂ ਜੀ ਕੋਈ?
ਜੋੜਾ ਤੇਈ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ। ਬਾਈ ਕਹਿੰਦਾ ਇਹਦਾ ਮੁੱਲ ਵੀ ਤੇਰਾਂ ਹਜ਼ਾਰ, ਜੇ ਕੋਈ ਵੀਰ ਜੋੜਾ ਲੈ ਲੂਗਾ ਤਾਂ ਤੇਈ ਹਜ਼ਾਰ ਦਾ ਦੇ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।